ਅੱਜ ਆਪਾਂ ਪੰਜਾਬੀ ਮਾਤ ਭਾਸ਼ਾ ਸਿੱਖਿਆ ਦੇ ਸਿਧਾਂਤਾਂ ਬਾਰੇ ਗੱਲ ਕਰਾਂਗੇ, ਜਿਹੜਾ ਕਿ ਪਹਿਲਾਂ ਵਾਲੀ ਜਮਾਤ ਵਿੱਚ ਕੀਤਾ ਸੀ, ਉਸ ਦਾ ਅਗਲਾ ਪਾਰਟ ਅੱਜ ਕਰਾਂਗੇ। ਸਿਧਾਂਤਾਂ ਬਾਰੇ ਪੂਰੀ ਜਾਣਕਾਰੀ ਲਵਾਂਗੇ। ਆਪਾਂ ਇੱਕ ਸਿਧਾਂਤ ਕਰ ਲਿਆ ਸੀਗਾ, ਜਿਹੜਾ ਕਿਹੜਾ ਸੀਗਾ, ਉਹ ਸੀਗਾ ਸੁਭਾਵਿਕਤਾ ਦਾ ਸਿਧਾਂਤ। ਅੱਜ ਹੈਗਾ ਦੂਜਾ ਸਿਧਾਂਤ। ਦੇਖੋ ਜੀ, ਤੁਸੀਂ ਇੱਥੇ ਦੇਖ ਸਕਦੇ ਹੋ ਕਿ ਆਪਣੇ ਇਸ ਚੀਜ਼ 'ਤੇ ਬਹੁਤ ਰੌਲਾ ਪਿਆ ਸੀ। ਉੱਥੇ ਲਿਖਿਆ ਹੋਇਆ ਸੀ, ਪੰਜਾਬੀ ਭਾਸ਼ਾ ਸਿਖਾਉਣ ਦਾ ਸੁਭਾਵਿਕ ਕਰਮ ਹੈ ਬੋਲਣਾ, ਸਮਝਣਾ, ਪੜ੍ਹਨਾ, ਲਿਖਣਾ ਹੋਵੇਗਾ। ਸਹੀ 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 ਹੈ, ਇਹ ਸਹੀ ਹੈ। ਸੈਕਿੰਡ ਗ੍ਰੇਡ ਵਿੱਚ ਪ੍ਰਸ਼ਨ ਆਇਆ ਸੀ ਅਤੇ ਇਹਦੇ 'ਚ ਬਹੁਤ ਸਾਰੀ ਸਮੱਸਿਆ ਹੋਈ ਸੀਗੀ, ਬਹੁਤ ਜ਼ਿਆਦਾ ਉਲਝਾ ਪਿਆ ਹੋਇਆ ਸੀਗਾ। ਪਰ ਆਪਾਂ ਇੱਥੇ ਮੈਂ ਤੁਹਾਨੂੰ ਸਿੱਧਾ ਸਿੱਧਾ ਦੱਸਦਾ ਕਿ ਪੰਜਾਬੀ ਭਾਸ਼ਾ ਸਿਖਾਉਣ ਦਾ ਸੁਭਾਵਿਕ ਕਰਮ ਹੈ। ਇਹ ਪ੍ਰਸ਼ਨ ਇੱਥੋਂ ਚੱਕਿਆ ਗਿਆ ਸੀਗਾ। ਅੱਗੇ ਹੈ ਬੋਲਣਾ, ਸਮਝਣਾ, ਪੜ੍ਹਨਾ ਅਤੇ ਲਿਖਣਾ। ਹੁਣ ਤਾਂ ਤੁਹਾਡਾ ਡਾਊਟ ਕਲੀਅਰ ਹੋ ਗਿਆ ਹੋਵੇਗਾ। ਆਪਾਂ ਅੱਗੇ ਜਾਂਦੇ ਹਾਂ ਯਤਨ ਦਾ ਸਿਧਾਂਤ ਬਾਰੇ। ਇੱਕ ਕਰ ਲਿਆ ਸੀ ਆਪਾਂ, ਦੂਜਾ ਹੈ ਯਤਨ ਦਾ ਸਿਧਾਂਤ। ਯਤਨ ਦਾ ਸਿਧਾਂਤ, ਭਾਸ਼ਾ ਹੈ ਇੱਕ ਜਟਿਲ ਅਤੇ ਸੂਖਮ ਵਿਸ਼ਾ ਹੈ। ਇਸ ਨੂੰ ਕੇਵਲ ਸੁਭਾਵਿਕ ਸ਼ਕਤੀ ਦੁਆਰਾ ਹੀ ਨਹੀਂ ਸਿੱਖਿਆ ਜਾ ਸਕਦਾ। ਇਸ ਦੇ ਅਧਿਐਨ ਲਈ ਯਤਨਾਂ ਦੀ ਲੋੜ ਪੈਂਦੀ ਹੈ, ਯਾਨੀ ਕਿ ਭਾਸ਼ਾ ਸਿੱਖਣ ਲਈ ਆਪਾਂ ਨੂੰ ਯਤਨ ਕਰਨੇ ਪੈਂਦੇ ਹੈ। ਭਾਸ਼ਾ ਦੇ ਸਾਹਿਤਕ ਰੂਪਾਂ ਵਿੱਚ ਵਿਧੀ ਪੂਰਵਕ ਅਧਿਐਨ ਕਰਨਾ ਪੈਂਦਾ ਹੈ, ਯਾਨੀ ਕਿ ਉਹਨਾਂ ਨੂੰ ਵਿਧੀ ਨਾਲ ਅਧਿਐਨ ਕਰਨਾ ਪੈਂਦਾ ਹੈ। ਅਲੰਕਾਰਿਕ ਅਤੇ ਕਲਾਤਮਕ ਭਾਸ਼ਾ ਯਤਨਾਂ ਦੁਆਰਾ ਸਿੱਖੀ ਜਾਂਦੀ ਹੈ। ਸੁੰਦਰ ਲਿਖਤ, ਵਾਕ ਰਚਨਾ, ਪ੍ਰਭਾਵਪੂਰਵਕ ਵਾਚਨ ਅਤੇ ਅਨੁਵਾਦ ਵਰਗੇ ਕਾਰਜਾਂ ਲਈ ਵਿਸ਼ੇਸ਼ ਯਤਨਾਂ ਦੀ ਲੋੜ ਪੈਂਦੀ ਹੈ। ਅੱਗੇ ਹੈਗਾ ਰੁਚੀ ਦਾ ਸਿਧਾਂਤ। ਪਾਠ ਨੂੰ ਨੀਰਸ ਅਤੇ ਬੇਰੁਖਾ ਬਣਾ ਕੇ ਪੇਸ਼ ਕਰਨ ਨਾਲ ਵਿਦਿਆਰਥੀ ਉੱਬ ਜਾਂਦੇ ਹਨ। ਉੱਬ ਯਾਨੀ ਕਿ ਅੱਕ ਜਾਂਦੇ ਹੈ। ਅਧਿਆਪਕ ਨੂੰ ਮਨੋਵਿਗਿਆਨਕ ਤੱਥ ਨੂੰ ਹਮੇਸ਼ਾ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿ ਬੱਚੇ ਉਸੇ ਵਿਸ਼ੇ ਜਾਂ ਕਿਰਿਆ ਵਿੱਚ ਰੁਚੀ ਲੈਂਦੇ ਹਨ ਜੋ ਉਹਨਾਂ ਦੀਆਂ ਜਮਾਂਦਰੂ ਇੱਛਾਵਾਂ ਨੂੰ ਸੰਤੁਸ਼ਟ ਕਰਦੇ ਹਨ। ਇਸ ਲਈ ਜ਼ਰੂਰੀ ਹੈ ਕਿ ਪੰਜਾਬੀ ਪਾਠ ਸਮੱਗਰੀ ਅਤੇ ਉਸ ਦੀਆਂ ਅਧਿਐਨ ਪ੍ਰਣਾਲੀਆਂ ਦੀ ਚੋਣ ਬੱਚਿਆਂ ਦੀ ਰੁਚੀ ਅਤੇ ਰੁਝਾਨ ਅਤੇ ਲੋੜਾਂ ਅਨੁਸਾਰ ਕੀਤਾ ਜਾਵੇ। ਯਾਨੀ ਕਿ ਜੋ ਬੱਚਿਆਂ ਦੀਆਂ ਲੋੜਾਂ ਜਾਂ ਜਿਹੜੀ ਵੀ ਚੀਜ਼ ਵਿੱਚ ਬੱਚੇ ਰੁਚੀ ਲੈਂਦੇ ਹਨ ਅਤੇ ਉਹਨਾਂ ਨੂੰ ਉਹੀ ਚੀਜ਼ ਪੜ੍ਹਾਈ ਜਾਵੇ ਤਾਂ ਉਹ ਵਧੀਆ ਨਾਲ ਤਰ੍ਹਾਂ ਸਿੱਖ ਸਕਦੇ ਹਨ। ਆਪਾਂ ਇਹਦੇ ਕੁਝ ਦੱਸ ਰੱਖੇ ਹੈ, ਮੇਨ ਸਾਧਨ ਵਰਤਣੇ ਚਾਹੀਦੇ ਆ, ਸਾਧਨ ਦੱਸ ਰੱਖੇ ਹੈ, ਉਹਨਾਂ ਦੀ ਆਪਾਂ ਗੱਲ ਕਰਾਂਗੇ ਹੁਣ।
ਪਹਿਲਾ ਨੰਬਰ ਹੈ ਪਾਠ ਨੂੰ ਪੜ੍ਹਾਉਣ ਤੋਂ ਪਹਿਲਾਂ ਪੂਰਵ ਗਿਆਨ ਦੀ ਜਾਣਕਾਰੀ, ਯਾਨੀ ਕਿ ਪਾਠ ਨੂੰ ਪੜ੍ਹਾਉਣ ਤੋਂ ਪਹਿਲਾਂ ਉਹਨਾਂ ਤੋਂ ਪੂਰਵ ਗਿਆਨ ਲੈਣਾ ਚਾਹੀਦਾ ਹੈ, ਪੁੱਛਣਾ ਚਾਹੀਦਾ ਵੀ ਤੁਹਾਨੂੰ ਕੀ ਕੁਛ ਆ ਰਿਹਾ ਇਸ ਬਾਰੇ ਪਤਾ ਹੈ ਕੁਛ। ਪੂਰਵ ਗਿਆਨ ਦੇ ਆਧਾਰ ਉੱਤੇ ਨਵੇਂ ਗਿਆਨ ਨੂੰ ਅਗਾਂਹ ਵਧਣਾ ਚਾਹੀਦਾ ਹੈ, ਯਾਨੀ ਕਿ ਜਿਵੇਂ ਉਹਨਾਂ ਨੂੰ ਕੁਛ ਆ ਰਿਹਾ ਤਾਂ ਉਸ ਦੇ ਆਧਾਰ 'ਤੇ ਆਪਾਂ ਜਿਹੜੀ ਚੀਜ਼ ਉਹਨਾਂ ਨੂੰ ਨਹੀਂ ਆ ਰਹੀ ਜਾਂ ਉਹਨਾਂ ਨਾਲ ਸੰਬੰਧਿਤ ਚੀਜ਼ ਹੀ ਅੱਗੇ ਕਰਾਵਾਂਗੇ। ਸਿੱਖਿਆ ਵਿੱਚ ਲੋੜ ਅਨੁਸਾਰ ਦੇਖਣ ਸੁਣਨ ਉਪਕਰਣਾਂ ਦਾ ਪ੍ਰਯੋਗ ਕਰਨਾ। ਸਮਰੱਥਾ ਅਨੁਸਾਰ ਪ੍ਰਸ਼ਨਾਂ ਨੂੰ ਪੁੱਛਣਾ ਚਾਹੀਦਾ ਹੈ। ਜਿਹੜੀ ਉਹਨਾਂ ਦੀ ਸਮਰੱਥਾ ਹੈ, ਬੱਚਿਆਂ ਦੀ ਕੀ ਸਮਰੱਥਾ ਹੈ, ਉਸ ਮੁਤਾਬਕ ਹੀ ਉਹਨਾਂ ਨੂੰ ਪ੍ਰਸ਼ਨ ਪੁੱਛਾਂਗੇ ਆਪਾਂ। ਪਾਠ ਵਿੱਚ ਵੰਨ ਸੁਵੰਨਤਾ ਲਿਆਉਣੀ ਚਾਹੀਦੀ ਹੈ। ਵਿਆਕਰਨ ਨੂੰ ਆਗਮਨ ਅਤੇ ਨਿਗਮਨ ਵਿਧੀਆਂ ਰਾਹੀਂ ਕਰਾਉਣਾ ਚਾਹੀਦਾ ਹੈ। ਰਚਨਾ ਅਤੇ ਗਦ ਸਿੱਖਿਆ ਵਿੱਚ ਚਿੱਤਰ, ਮਾਡਲ, ਉਦਾਹਰਨ, ਤੁਲਨਾ, ਯਾਨੀ ਕਿ ਆਪਾਂ ਕੋਈ ਲੇਖ ਕਰਾ ਰਹੇ ਹਾਂ ਤਾਂ ਜਿਵੇਂ ਤਾਜ ਮਹਿਲ ਦਾ ਕੋਈ ਲੇਖ ਕਰਾ ਰਹੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਤਾਜ ਮਹਿਲ ਦਾ ਚਿੱਤਰ, ਮਾਡਲ ਬਣਾ ਕੇ ਦਿਖਾ ਕੇ ਬੱਚਿਆਂ ਨੂੰ ਪੜ੍ਹਾਇਆ ਜਾ ਸਕਦਾ ਹੈ। ਅੱਗੇ ਹੈ ਵਿਦਿਆਰਥੀਆਂ ਨਾਲ ਪ੍ਰੇਮ ਅਤੇ ਹਮਦਰਦੀ ਪੂਰਨ ਵਿਵਹਾਰ ਕਰਨਾ ਚਾਹੀਦਾ ਹੈ। ਉਹਨਾਂ ਨਾਲ ਪ੍ਰੇਮ ਪੂਰਵਕ ਹਮਦਰਦੀ, ਯਾਨੀ ਕਿ ਵਧੀਆ ਉਹਨਾਂ ਦੇ ਨਾਲ ਮਿਲਦਾ ਜੁਲਦਾ ਵਿਵਹਾਰ ਕਰਾਂਗੇ ਤਾਂ ਉਹਨਾਂ ਦੀ ਰੁਚੀ ਬਣੀ ਜਾਊਗੀ। ਸਿੱਖਿਆ ਖੇਡ ਕਿਰਿਆ ਅਤੇ ਅਨੁਭਵ ਆਧਾਰਿਤ ਹੋਵੇ, ਯਾਨੀ ਖੇਡ ਨਾਲ ਹੋਵੇ, ਖੇਡਦੇ ਖੇਡਦੇ ਆਪਾਂ ਉਹਨਾਂ ਨੂੰ ਸਿੱਖਿਆ ਦੇਈਏ। ਵਿਦਿਆਰਥੀਆਂ ਵਿੱਚ ਪ੍ਰਗਟਾਅ ਦੇ ਵਾਧੇ ਲਈ ਨਾਟਕ, ਵਾਦ ਵਿਵਾਦ ਦਾ ਸਹਾਰਾ ਲੈਣਾ ਚਾਹੀਦਾ, ਯਾਨੀ ਕਿ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਬੋਲਣ ਦੇ ਮੌਕੇ ਲਈ ਤਾਂ ਆਪਾਂ ਅੰਤਾਕਸ਼ਰੀ ਖਿਡਾ ਸਕਦੇ ਹਾਂ, ਵਾਦ ਵਿਵਾਦ ਕਰਾ, ਡਿਬੇਟ ਯਾਨੀ ਵਗੈਰਾ, ਅਤੇ ਜਾਂ ਫਿਰ ਕੋਈ ਨਾਟਕ, ਨਾਟਕ ਵਿੱਚ ਦਾ ਜਿਵੇਂ ਬੋਲਣ ਵਾਰਤਾਲਾਪ ਹੋਊਗਾ ਤਾਂ ਉਹਨਾਂ ਦੀ ਪ੍ਰਗਟਾਅ ਸ਼ਕਤੀ ਵਧੀਆ ਹੋਊਗੀ। ਪਾਠ ਨੂੰ ਮਨੋਰੰਜਨ ਬਣਾ ਕੇ ਪੜ੍ਹਾਉਣਾ ਚਾਹੀਦਾ ਹੈ, ਯਾਨੀ ਕਿ ਉਹਨਾਂ ਨੂੰ ਮਨੋਰੰਜਨ ਮਿਲੇ ਪਾਠ 'ਚੋਂ ਤਾਂ ਉਹ ਵਧੀਆ ਰੁਚੀ ਲੈਣਗੇ। ਇਸ ਤਰ੍ਹਾਂ ਇਹ ਰੁਚੀ ਦਾ ਸਿਧਾਂਤ ਹੋ ਗਿਆ। ਅੱਗੇ ਹੈਗਾ ਕਿਰਿਆਸ਼ੀਲਤਾ ਦਾ ਸਿਧਾਂਤ। ਬੱਚੇ ਜਨਮ ਤੋਂ ਹੀ ਕਿਰਿਆਸ਼ੀਲ ਹੁੰਦੇ ਹਨ। ਇਹ ਆਮ ਦੇਖਿਆ ਗਿਆ ਹੈ ਕਿ ਸਿੱਖਣ ਦੀ ਕਿਰਿਆ ਬੱਚੇ ਜਿੰਨਾ ਵਧੇਰੇ ਕਿਰਿਆਸ਼ੀਲ ਹੁੰਦੇ ਹਨ, ਓਨਾ ਹੀ ਵਧੇਰੇ ਸਿੱਖਣਾ ਸੰਭਵ ਹੁੰਦਾ ਹੈ। ਜਦੋਂ ਅਸੀਂ ਬੱਚਿਆਂ ਨੂੰ ਕਿਸੇ ਗਿਆਨ 'ਤੇ ਗ੍ਰਹਿਣ ਕਰਨ ਜਾਂ ਕਿਸੇ ਕਿਰਿਆ ਵਿੱਚ ਕੌਸ਼ਲ ਪ੍ਰਾਪਤ ਕਰਨ ਲਈ ਪ੍ਰੇਰਿਤ ਕਰਦੇ ਹਾਂ ਤਾਂ ਸਰੀਰਕ ਅਤੇ ਮਾਨਸਿਕ ਦੋਵਾਂ ਦ੍ਰਿਸ਼ਟੀਆਂ ਤੋਂ ਉਹ ਕਿਰਿਆਸ਼ੀਲ ਹੋ ਜਾਂਦਾ ਹੈ। ਯਾਨੀ ਕਿ ਉਹਦਾ ਸਰੀਰ ਦਾ ਵੀ ਪੂਰਾ ਫੋਕਸ, ਜਿਵੇਂ ਬਲੈਕ ਬੋਰਡ 'ਤੇ ਕੋਈ ਚੀਜ਼ ਕਰਾ ਰਹੇ ਹਾਂ ਤਾਂ ਉਹਦਾ ਸਰੀਰ ਦਾ ਵੀ ਪੂਰਾ ਫੋਕਸ ਉੱਥੇ ਹੋਊਗਾ ਅਤੇ ਉਹਦਾ ਦਿਮਾਗ ਵੀ ਪੂਰਾ ਉੱਥੇ ਟਿਕਿਆ ਹੋਊਗਾ।
ਫੋਰਬਲ ਦਾ ਕਥਨ ਹੈ ਕਿ ਬਾਲਕ ਕਿਰਿਆ ਦੁਆਰਾ ਹੀ ਕੰਮ ਸਿੱਖਦਾ ਹੈ। ਕਿਰਿਆ ਯਾਨੀ ਕਿ ਉਹਨੂੰ ਕਰ ਕਰਕੇ ਅਭਿਆਸ। ਇਸ ਲਈ ਜਿੱਥੋਂ ਤੱਕ ਸੰਭਵ ਹੋ ਸਕੇ ਕਰਕੇ ਸਿੱਖਣਾ, ਯਾਨੀ ਕਿ ਉਹਨੂੰ ਵਾਰ-ਵਾਰ ਕਰਕੇ ਸਿੱਖਣ ਦੇ ਅਵਸਰ ਦਿੱਤੇ ਜਾਣ। ਅੱਗੇ ਮਹਾਤਮਾ ਗਾਂਧੀ ਜੀ ਕਹਿੰਦੇ ਹੈ, ਦਿਮਾਗ ਦੀ ਸਿੱਖਿਆ ਕੇਵਲ ਸਰੀਰ ਦੇ ਅੰਗਾਂ ਦੇ ਉਚਿਤ ਅਭਿਆਸ ਅਤੇ ਸਿਖਲਾਈ ਦੁਆਰਾ ਪ੍ਰਾਪਤ ਕੀਤੀ ਜਾ ਸਕਦੀ ਹੈ। ਯਾਨੀ ਕਿ ਸਰੀਰ ਦੇ ਅੰਗਾਂ, ਕੋਈ ਵੀ ਚੀਜ਼ ਆਪਾਂ ਸਿੱਖਦੇ ਹਾਂ ਤਾਂ ਉਹ ਅਭਿਆਸ ਦੁਆਰਾ ਸਿੱਖਦੇ ਹਾਂ। ਆਧੁਨਿਕ ਯੁੱਗ ਵਿੱਚ ਕਿਰਿਆਸ਼ੀਲਤਾ ਦਾ ਸਿਧਾਂਤ ਉੱਤੇ ਜ਼ੋਰ ਦੇਣ ਕਾਰਨ ਹੀ ਪ੍ਰੋਜੈਕਟ ਕਿੰਡਰਗਾਰਟਨ, ਡਾਲਟਨ, ਮਾਂਟੇਸਰੀ, ਬੇਸਿਕ ਸਿੱਖਿਆ ਆਦਿ ਪੱਧਤੀਆਂ ਦਾ ਨਿਰਮਾਣ ਕੀਤਾ ਗਿਆ ਹੈ। ਰਾਏਬਰਨ ਨੇ ਵੀ ਲਿਖਿਆ ਹੈ, ਕਿਰਿਆਸ਼ੀਲਤਾ ਸਿਧਾਂਤ ਸੰਪੂਰਨ ਸਿੱਖਿਆ ਦੀ ਬੁਨਿਆਦੀ ਮਹੱਤਵ ਰੱਖਦਾ ਹੈ। ਇਹ ਕਥਨ ਕਿਸ ਦਾ ਹੈ? ਰਾਏਬਰਨ ਦਾ। ਕਿਰਿਆਸ਼ੀਲਤਾ ਦਾ ਸਿਧਾਂਤ ਸੰਪੂਰਨ ਸਿੱਖਿਆ 'ਚ ਬੁਨਿਆਦੀ ਮਹੱਤਵ ਰੱਖਦਾ ਹੈ। ਅਭਿਪ੍ਰੇਰਨਾ ਦਾ ਸਿਧਾਂਤ। ਅਭਿਪ੍ਰੇਰਨਾ ਵਿਅਕਤੀ ਦੀ ਉਹ ਅੰਦਰੂਨੀ ਸਥਿਤੀ ਹੁੰਦੀ ਹੈ ਜੋ ਉਸ ਵਿੱਚ ਕਿਰਿਆਸ਼ੀਲਤਾ ਉਤਪੰਨ ਕਰਦੀ ਹੈ ਅਤੇ ਉਦੇਸ਼ ਪ੍ਰਾਪਤੀ ਤੱਕ ਨਿਰੰਤਰ ਰੂਪ ਵਿੱਚ ਚੱਲਦੀ ਰਹਿੰਦੀ ਹੈ। ਸਿੱਖਣ ਦੀ ਪ੍ਰਕਿਰਿਆ ਦਾ ਸਭ ਤੋਂ ਪ੍ਰਭਾਵਸ਼ਾਲੀ ਕਾਰਕ ਅਭਿਪ੍ਰੇਰਣਾ ਹੈ। ਯਾਨੀ ਕਿ ਜਿਹੜੀ ਅਭਿਪ੍ਰੇਰਣਾ ਉਹਨੂੰ ਸਿੱਖਣ ਲਈ ਵਧੀਆ ਕਰਦੀ ਹੈ, ਪ੍ਰੇਰਨਾ ਦਿੰਦੀ ਹੈ ਅੰਦਰੋਂ ਅੰਦਰ। ਅਭੀ ਯਾਨੀ ਕਿ ਆਤਮ। ਬੱਚਾ ਜਦੋਂ ਉਤਪ੍ਰੇਰਿਤ ਹੁੰਦਾ ਹੈ ਤਾਂ ਆਪਣੇ ਆਪ ਕਿਰਿਆਸ਼ੀਲ ਹੋ ਜਾਂਦਾ ਹੈ। ਜਦੋਂ ਆਪਦੀ ਆਪ ਅਭਿਪ੍ਰੇਰਣਾ ਮਿਲੂਗੀ ਤਾਂ ਉਹ ਆਪ ਹੀ ਕਿਰਿਆਸ਼ੀਲ ਹੋ ਜਾਵੇਗਾ, ਜਿਸ ਨਾਲ ਉਹ ਕਿਰਿਆ ਕਰਨ ਲਈ ਤਤਪਰ ਹੋ ਜਾਂਦਾ ਹੈ। ਉਹ ਆਪਣੇ ਕਾਰਜ ਵਿੱਚ ਰੁਚੀ ਲੈਣ ਲੱਗਦਾ ਹੈ, ਜਿਸ ਦੇ ਫਲੋਂ ਸਿੱਖਣ ਦੀ ਕਿਰਿਆ ਸੌਖੀ ਤੀਬਰ ਹੋ ਜਾਂਦੀ। ਅਭਿਪ੍ਰੇਰਣਾ ਹੋਊਗੀ ਤਾਂ ਉਹ ਆਪਦੇ ਕੰਮ ਵਿੱਚ ਰੁਚੀ ਲਊਗਾ, ਰੁਚੀ ਲਊਗਾ ਤਾਂ ਸਿੱਖਣ ਦੀ ਪ੍ਰਕਿਰਿਆ ਵਧੀਆ ਹੋ ਜੂਗੀ, ਸੌਖੀ ਹੋ ਜੂਗੀ। ਬੱਚੇ ਨੂੰ ਉਤਪ੍ਰੇਰਿਤ ਕਰਨ ਲਈ ਅਧਿਆਪਕ ਨੂੰ ਬੱਚੇ ਅੱਗੇ ਪਾਠ ਵਸਤੂ ਨੂੰ ਉਸ ਤਰ੍ਹਾਂ ਪ੍ਰਸਤੁਤ ਕਰਨਾ ਚਾਹੀਦਾ ਜਿਸ ਨਾਲ ਪਾਠ ਵਸਤੂ ਪ੍ਰਤੀ ਜਗਿਆਸਾ ਉਤਪੰਨ ਹੋਵੇ। ਜਗਿਆਸਾ ਸ਼ਾਂਤ ਕਰਨ ਲਈ ਉਹ ਕਿਰਿਆਸ਼ੀਲ ਹੋਵੇਗਾ। ਇਸ ਪ੍ਰਕਾਰ ਸਿੱਖਿਆ ਵਿੱਚ ਅਭਿਪ੍ਰੇਰਣਾ ਦਾ ਅਤਿਅੰਤ ਮਹੱਤਵਪੂਰਨ ਹੈ। ਯਾਨੀ ਕਿ ਉਹਨੂੰ ਅਭਿਪ੍ਰੇਰਣਾ ਹੋਊਗੀ, ਪ੍ਰੇਰਨਾ ਆਪਦੇ ਆਪ ਤੋਂ ਪ੍ਰੇਰਿਤ ਹੋਊਗਾ ਤਾਂ ਉਹ ਵਧੀਆ ਸਿੱਖ ਸਕੇਗਾ। ਅਤੇ ਇਸ ਤਰ੍ਹਾਂ ਸਿੱਖਿਆ ਵਿੱਚ ਅਭਿਪ੍ਰੇਰਣਾ ਦਾ ਬਹੁਤ ਮਹੱਤਵ ਹੈ। ਅੱਗੇ ਹੈਗੀ ਹੈ ਕਾਰਜ, ਲਿਖਤ ਕਾਰਜ ਤੋਂ ਪਹਿਲਾਂ ਮੌਖਿਕ ਕਾਰਜ ਦਾ ਸਿਧਾਂਤ, ਯਾਨੀ ਕਿ ਆਪਾਂ ਉਹਨੂੰ ਲਿਖਣਾ ਸਿਖਾਉਣ ਤੋਂ ਪਹਿਲਾਂ ਮੌਖਿਕ ਸਿਖਾਉਣਾ ਹੈ। ਸਭ ਤੋਂ ਪਹਿਲਾਂ ਬੱਚਾ ਬੋਲਣਾ ਸਿੱਖਦਾ ਹੈ। ਬੱਚਾ ਕੀ ਸਿੱਖਦਾ ਹੈ? ਬੋਲਣਾ ਸਿੱਖਦਾ ਹੈ। ਇਸ ਲਈ ਭਾਸ਼ਾ ਸਿੱਖਿਆ ਵਿੱਚ ਸਭ ਤੋਂ ਪਹਿਲਾਂ ਮੌਖਿਕ ਕਾਰਜ ਕਰਾਉਣਾ ਚਾਹੀਦਾ ਹੈ। ਬੱਚਾ ਸਭ ਤੋਂ ਪਹਿਲਾਂ ਬੋਲਣਾ ਸਿੱਖਦਾ, ਇਸ ਲਈ ਆਪਾਂ ਨੂੰ ਭਾਸ਼ਾ ਸਿਖਾਉਣ ਤੋਂ ਪਹਿਲਾਂ ਉਹਨੂੰ ਭਾਸ਼ਾ ਬੋਲਣੀ ਸਿਖਾਉਣੀ ਚਾਹੀਦੀ ਹੈ। ਇਸ ਤੋਂ ਪਿੱਛੇ ਲਿਖਣਾ ਸਿਖਾਉਣਾ ਚਾਹੀਦਾ ਹੈ।